ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆ ਰਹੇ ਸੀ ਜੀ ਮਿੱਠੇ ਚੌਲਾਂ ਬਾਰੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਮਿੱਠੇ ਚੌਲ। ਮਿੱਠੇ ਚੌਲ ਬਣਾਵਾਂਗੇ ਜੀ ਆਪਾਂ ਗੁੜ ਵਾਲੇ। ਇਹਨੂੰ ਬਣਾਉਣ ਵਾਸਤੇ ਥੋੜ੍ਹੇ ਡਰਾਈ ਫਰੂਟ ਲੈ ਲਏ, ਹੋਏ ਤਾਂ ਪਾ ਲਿਓ, ਨਾ ਹੋਏ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ ਜੀ। ਥੋੜ੍ਹੇ ਜਿਹੇ ਕਾਜੂ ਬਦਾਮ ਹੈ, ਦਾਖਾਂ ਹੈ, ਖੋਪਾ ਮੋਟਾ ਮੋਟਾ ਕੱਟਿਆ ਹੋਇਆ, ਚਾਰ ਲੌਂਗ ਹੈ, ਠੀਕ ਹੈ ਜੀ। ਲੌਂਗਾਂ ਦਾ ਫਲੇਵਰ ਬਹੁਤ ਵਧੀਆ ਆਉਂਦਾ, ਲੌਂਗ ਜ਼ਰੂਰ ਪਾ ਲਿਓ ਅਤੇ ਬੜੀ ਛੋਟੀ ਇਲਾਇਚੀ ਵੀ ਜ਼ਰੂਰ ਪਾ ਲਿਓ, ਠੀਕ ਹੈ ਜੀ। ਥੋੜ੍ਹੀ ਜਿਹੀ ਸੌਂਫ ਪਾਉਂਗੇ, ਸੌਂਫ ਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ ਇਹਦੇ 'ਚ, ਸੌਂਫ ਵੀ ਜ਼ਰੂਰ ਪਾਇਓ। ਥੋੜ੍ਹਾ ਜਿਹਾ ਦੇਸੀ ਘੀ ਪਾਉਂਗੇ। ਆ ਮੇਰੇ ਕੋਲ ਥੋੜ੍ਹੀ, ਠੀਕ ਹੈ ਜੀ, ਚੈਰੀ ਪਈ ਤੀ, ਇਹ ਪਾ ਲੂੰਗੇ। ਬਾਕੀ ਮੈਂ ਇੱਕ ਗਲਾਸ ਚੌਲਾਂ ਦਾ ਲਿਆ ਹੈ, ਠੀਕ ਹੈ ਜੀ। ਚੌਲ ਜਿਹੜੇ ਮਰਜ਼ੀ ਲੈ ਲਿਓ, ਚਾਹੇ ਦੇਸੀ ਮਿਲ ਕੇ ਦੇਸੀ ਜਾਂ ਤੁਹਾਡੇ ਕੋਲ ਬਾਸਮਤੀ ਦੇ ਹੋਏ ਉਹ, ਠੀਕ ਹੈ ਜੀ। ਇਹ ਮੀਡੀਅਮ ਜਿਹੇ ਆ। ਇੱਕ ਗਲਾਸ ਆਪਾਂ ਨੇ ਚੌਲਾਂ ਦਾ ਲਿਆ ਅਤੇ ਇਹ ਚੌਲਾਂ ਨੂੰ ਆਪਾਂ ਹੁਣ, ਠੀਕ ਹੈ ਜੀ, ਧੋਵਾਂਗੇ ਚੰਗੀ ਤਰ੍ਹਾਂ। ਲਓ ਜੀ, ਚੌਲ ਆਪਾਂ ਨੇ ਤਿੰਨ ਚਾਰ ਪਾਣੀਆਂ 'ਚ ਨੂੰ ਧੋ ਲਏ, ਉਹ ਤੋਂ ਬਾਅਦ ਰੱਖ ਤੇ ਭਿਓ ਕੇ, ਠੀਕ ਹੈ ਜੀ। ਤੇ ਇਹਨਾਂ ਨੂੰ ਇੱਦਾਂ ਹੀ ਪਏ ਰਹਿਣ ਦੋਗੇ। ਜਿੰਨੇ ਆਪਾਂ ਨੇ ਚੌਲ ਲਏ ਆ, ਉਹ ਤੋਂ ਇੱਕ ਗਲਾਸ ਆਪਾਂ ਨੇ ਚੌਲਾਂ ਦਾ ਲਿਆ, ਡੇਢ ਗਲਾਸ ਪਾਉਂਗੇ ਆਪਾਂ ਪਾਣੀ ਦਾ, ਠੀਕ ਹੈ ਜੀ। ਜੇ ਮੰਨ ਲਓ ਆਪਾਂ ਇੱਕ ਕਿੱਲੋ ਚੌਲ ਬਣਾ ਰਹੇ ਹਾਂ ਤਾਂ ਉਹਦੇ ਵਿੱਚ ਡੇਢ ਲੀਟਰ, ਡੇਢ ਕਿੱਲੋ ਪਾਣੀ ਪਊਗਾ। ਅਤੇ ਲਓ ਜੀ, ਹੁਣ ਪਾ ਲਾਂਗੇ ਇਹਦੇ ਵਿੱਚ, ਠੀਕ ਹੈ ਜੀ, ਇਲਾਇਚੀਆਂ ਆਪਣੀਆਂ, ਜਿਹੜੇ ਆਪਾਂ ਨੇ ਆਹ ਸਮਾਨ ਲਿਆ, ਠੀਕ ਹੈ ਜੀ, ਆਹ ਪਾ ਲੂੰਗੇ ਅਤੇ ਹਲਕੀ ਜਿਹੀ ਪਾ ਲੂੰਗੇ ਸੌਂਫ, ਠੀਕ ਹੈ ਜੀ। ਸੌਂਫ ਜ਼ਿਆਦਾ ਨਾ ਪਾਇਓ, ਸਿਰਫ ਥੋੜ੍ਹੀ ਜਿਹੀ ਪਾਉਣੀ ਆ। ਅਤੇ ਇਹਨਾਂ ਨੂੰ ਹਲਕਾ ਹਲਕਾ ਭੁੰਨੂਗੇ ਆਪਾਂ। ਜਦੋਂ ਮਾੜੇ ਮਾੜੇ ਜਿਹੇ ਫੁੱਲ ਗਏ ਇਹ, ਉਸ ਤੋਂ ਬਾਅਦ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਪਾਣੀ। ਅਤੇ ਲਓ ਜੀ, ਹੁਣ ਪਾ ਦਾਂਗੇ ਪਾਣੀ ਇਹਦੇ ਵਿੱਚ ਆਪਾਂ। ਡੇਢ ਗਲਾਸ ਪਾਣੀ ਦਾ ਪਾਉਂਗੇ, ਮਾੜਾ ਮੋਟਾ ਦੋ ਗਲਾਸ ਪਾਣੀ ਦੇ ਚੱਲ ਜੂਗੇ, ਠੀਕ ਹੈ ਜੀ ਇਹਦੇ ਵਿੱਚ, ਪਰ ਘੱਟ ਪਾਣੀ ਨਾ ਪਾਇਓ। ਜੇ ਆਪਾਂ ਨੇ ਘੱਟ ਪਾਣੀ ਪਾ ਲਿਆ, ਕਈ ਵਾਰ ਆਪਾਂ ਖੜ੍ਹੇ ਖੜ੍ਹੇ ਚੌਲਾਂ ਦੇ ਚੱਕਰਾਂ ਮਾ ਰਹਿ ਜਾਂਦੇ, ਚੌਲ ਰਹਿ ਜਾਂਦੇ ਆ ਜੀ ਕੱਚੇ। ਪਾਣੀ ਥੋੜ੍ਹਾ ਬਹੁਤਾ ਜ਼ਿਆਦਾ ਚੱਲ ਜੂਗਾ, ਪਰ ਘੱਟ ਨਹੀਂ ਪਾਉਣਾ। ਅਤੇ ਹੁਣ ਪਾ ਦਾਂਗੇ ਜੀ ਆਪਾਂ ਗੁੜ, ਠੀਕ ਹੈ ਜੀ, ਇਹਦੇ ਵਿੱਚ। ਜੇ ਤੁਸੀਂ ਇੱਕ ਕਿੱਲੋ ਚੌਲ ਲੈ ਰਹੇ ਹੋ, ਠੀਕ ਹੈ ਜੀ, ਤਾਂ ਇੱਕ ਕਿੱਲੋ ਚੌਲਾਂ ਦੇ ਵਿੱਚ ਤੁਸੀਂ ਅੱਧਾ ਕਿੱਲੋ ਗੁੜ ਵੀ ਪਾ ਸਕਦੇ ਹੋ ਅਤੇ ਸੱਤ ਸੌ ਗ੍ਰਾਮ ਗੁੜ ਵੀ ਪਾ ਸਕਦੇ ਹੋ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਕੁ ਮਿੱਠਾ ਖਾਂਦੇ ਹੋ, ਠੀਕ ਹੈ ਜੀ। ਜਾਂ ਅੱਧਾ ਕਿੱਲੋ ਪਾ ਦਿਓ ਗੁੜ, ਜਾਂ ਸੱਤ ਸੌ ਗ੍ਰਾਮ ਜਾਂ ਛੇ ਸੌ ਗ੍ਰਾਮ, ਠੀਕ ਹੈ ਜੀ, ਉਹ ਤੁਹਾਡੀ ਮਰਜ਼ੀ ਆ। ਅਤੇ ਇਹਨੂੰ ਗੁੜ ਨੂੰ ਹੁਣ ਸਾਰੇ ਨੂੰ ਆਪਾਂ ਪਾਣੀ ਦੇ ਵਿੱਚ ਕਰਾਂਗੇ ਮਿਕਸ, ਠੀਕ ਹੈ। ਜਦੋਂ ਉਬਾਲੀ ਆ ਗਈ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਚੌਲ।
ਤੇ ਲਓ ਜੀ, ਪਾਣੀ ਨੂੰ ਆ ਗਈ ਇੱਧਰ ਉਬਾਲੀ। ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਚੌਲ ਜਿਹੜੇ ਆਪਾਂ ਨੇ ਧੋ ਕੇ ਰੱਖੇ ਤੇ। ਤੇ ਚੌਲ ਆ ਜਿਹੜੇ ਤੁਸੀਂ ਧੋ ਕੇ ਦਸ ਕੇ ਮਿੰਟ ਭਿਉਣੇ ਆ, ਠੀਕ ਆ ਜੀ, ਦਸ ਬਾਰਾਂ ਮਿੰਟ, ਇਸ ਤੋਂ ਜ਼ਿਆਦਾ ਨਹੀਂ ਭਿਉਣੇ। ਤੇ ਲਓ ਜੀ, ਇਹਨਾਂ ਨੂੰ ਪਾ ਦਾਂਗੇ ਇਹਦੇ ਵਿੱਚ ਹੁਣ। ਇਸ ਤੋਂ ਬਾਅਦ ਇਹਨੂੰ ਮੱਠੀ ਆਂਚ ਪਰ ਪਕਾਉਂਗੇ ਆਪਾਂ। ਲਓ ਜੀ, ਜਦੋਂ ਪਾਣੀ ਨੂੰ ਉਬਾਲੀ ਆ ਗਈ ਹੈ ਨਾ, ਫਿਰ ਸੇਕ ਆ ਜਿਹੜਾ ਆਪਾਂ ਨੇ ਕਰ ਦੇਣਾ, ਠੀਕ ਹੈ ਜੀ, ਮੀਡੀਅਮ, ਕਿਉਂਕਿ ਪੂਰੇ ਸੇਕ ਪਰ ਨਹੀਂ ਪਕਾਉਣੇ ਆਪਾਂ ਨੇ ਇਹ, ਸੇਕ ਕਰ ਦੇਣਾ ਮੀਡੀਅਮ। ਤੇ ਥੋੜ੍ਹੇ ਜਿਹੇ ਡਰਾਈ ਫਰੂਟ ਆਪਾਂ ਇਹਦੇ ਵਿੱਚ ਨਾਲੇ ਹੁਣੇ ਪਾ ਦੂੰਗੇ, ਠੀਕ ਹੈ ਜੀ। ਥੋੜ੍ਹੇ ਜਿਹੇ ਗਲ ਜੇ ਜਾਉਂਗੇ, ਗਲੇ ਗਲੇ ਜੇ ਵਧੀਆ ਲੱਗਦੇ ਆ। ਤੇ ਥੋੜ੍ਹੇ ਜਿਹੇ ਆਪਾਂ ਨੇ ਰੱਖ ਲਏ, ਠੀਕ ਹੈ ਜੀ, ਉੱਪਰ ਇਹਨਾਂ ਦੀ ਟੌਰ ਕੱਢਣੇ ਵਾਸਤੇ। ਤੇ ਲਓ ਜੀ, ਇਹਨਾਂ ਨੂੰ ਪਕਾਉਂਦੇ ਆ ਹੁਣ ਹੌਲੀ ਹੌਲੀ। ਤੇ ਉਸ ਤੋਂ ਬਾਅਦ ਜਦੋਂ ਆਪਣੇ ਪੱਕ ਜੂਗੇ, ਫਿਰ ਇਹਨਾਂ ਨੂੰ ਥੋੜ੍ਹੀ ਦੇਰ ਵਾਸਤੇ ਢੱਕ ਕੇ ਰੱਖੂਗੇ ਆਪਾਂ। ਤੇ ਲਓ ਜੀ, ਹੁਣ ਆਪਾਂ ਨੇ ਇਹ ਮੀਡੀਅਮ ਆਂਚ ਪਰ ਪਕਾਉਣੇ ਆ ਤੇ ਵਿੱਚ ਵਿੱਚ ਮੈਂ ਹਿਲਾਈ ਜ਼ਰੂਰ ਜਾਣੇ ਆ, ਠੀਕ ਹੈ ਜੀ, ਇੱਕ ਦੋ ਮਿੰਟ ਬਾਅਦ, ਕਿਉਂਕਿ ਕਈ ਵਾਰ ਚੌਲ ਥੱਲੇ ਵੀ ਲੱਗ ਜਾਂਦੇ ਹੁੰਦੇ। ਤੇ ਲਓ ਜੀ, ਜਦੋਂ ਆਪਣੇ ਚੌਲਾਂ ਦਾ ਜਿਹੜਾ ਪਾਣੀ ਆ ਉਹ ਅੱਧਾ ਰਹਿ ਜਾਵੇ, ਯਾਨੀ ਪਾਣੀ ਸੁੱਕ ਜਾਵੇ, ਫਿਰ ਆਪਾਂ ਨੇ ਸੇਕ ਕਰ ਦੇਣਾ ਜਮੀ ਮੀਡੀਅਮ ਆ, ਠੀਕ ਹੈ, ਯਾਨੀ ਮੀਡੀਅਮ ਸੇਕ ਕਰਕੇ ਫਿਰ ਆਪਾਂ ਨੇ ਇਹਦੇ ਉੱਪਰ। ਤੇ ਲਓ ਜੀ, ਵਿੱਚ ਮੈਨੂੰ ਅਰਸ਼ਪ੍ਰੀਤ ਰੋਣ ਲੱਗ ਗਈ ਤੀ। ਤੇ ਜਦੋਂ ਇਹਨਾਂ ਦਾ ਪਾਣੀ ਮੰਨ ਲਓ ਅੱਧਾ ਰਹਿ ਜਾਵੇ, ਫਿਰ ਆਪਾਂ ਨੇ ਸੇਕ ਕਰ ਦੇਣਾ ਮੀਡੀਅਮ ਤੇ ਇਹਨਾਂ ਨੂੰ ਢੱਕ ਕੇ ਪਕਾਉਣਾ, ਠੀਕ ਹੈ ਜੀ। ਤੇ ਵਿੱਚ ਵਿੱਚ ਮੈਨੂੰ ਆਪਾਂ ਨੇ ਥੋੜ੍ਹਾ ਥੋੜ੍ਹਾ ਹਿਲਾਉਣਾ ਵੀ ਹੈ, ਚੌਲ ਥੱਲੇ ਵੀ ਲੱਗ ਸਕਦੇ ਆ। ਤੇ ਢੱਕ ਕੇ ਪਕਾਉਂਗੇ, ਉਸ ਤੋਂ ਬਾਅਦ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਛੇੜੀ ਜਾਉਂਗੇ। ਤੇ ਲਓ ਜੀ, ਇੱਕ ਵਾਰ ਚੌਲਾਂ ਨੂੰ ਕਰਦੇ ਆ ਹੁਣ ਚੈੱਕ। ਮੈਨੂੰ ਢਕੇ ਹੋਏ ਨੂੰ ਇਹਨਾਂ ਨੂੰ ਯਾਨੀ ਪੰਜ ਛੇ ਛੇ ਕੁ ਮਿੰਟ ਹੋ ਗਏ ਢਕਿਆ ਹੋਇਆਂ ਨੂੰ। ਵਿੱਚ ਵਿੱਚ ਮੈਨੂੰ ਮੈਂ ਇੱਕ ਅੱਧੀ ਵਾਰ ਹਿਲਾ ਵੀ ਦਏ। ਤੇ ਆਹ ਦੇਖ ਲਓ, ਪਾਣੀ ਇਹਨਾਂ ਨੇ ਹੁਣ ਚੱਕ ਲਿਆ ਸਾਰਾ ਹੀ। ਚੌਲ ਦੇਖ ਲਓ, ਠੀਕ ਹੈ ਜੀ। ਤੇ ਇਹਨਾਂ ਨੂੰ ਹੁਣ ਥੋੜ੍ਹੀ ਦੇਰ ਵਾਸਤੇ ਆਪਾਂ ਫੇਰ ਸੇਕ ਘੱਟ ਢੱਕ ਕੇ ਰੱਖ ਦਾਂਗੇ, ਠੀਕ ਹੈ ਜੀ, ਤਾਂ ਜੋ ਇਹਨਾਂ ਨੂੰ ਦਮ ਆ ਜਾਊਗਾ। ਵੈਸੇ ਚੌਲ ਆਪਣੇ ਬਣੇ ਗਏ, ਜਿਹੜੀ ਮਾੜੀ ਮੋਟੀ ਕਸਰ ਹੈ ਉਹ ਵੀ ਨਿਕਲ ਜੂਗੀ, ਠੀਕ ਹੈ ਜੀ। ਤੇ ਥੋੜ੍ਹੀ ਦੇਰ ਵਾਸਤੇ ਰੱਖਦੇ ਹਾਂ ਢੱਕ ਕੇ ਇਹਨਾਂ ਨੂੰ, ਸੇਕ ਘੱਟੇ ਰੱਖਣਾ ਏ। ਉਸ ਤੋਂ ਬਾਅਦ ਸੇਕ ਬੰਦ ਕਰਕੇ ਪੰਜ ਮਿੰਟ ਫੇਰ ਆਪਾਂ ਇਹਨਾਂ ਨੂੰ ਇੱਦਾਂ ਹੀ ਛੱਡ ਦਾਂਗੇ। ਤੇ ਲਓ ਜੀ, ਢਕੇ ਹੋਏ ਚੌਲਾਂ ਨੂੰ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਇੱਕ ਵਾਰ ਤੇਜ਼ ਕਰਕੇ ਬੰਦ, ਠੀਕ ਹੈ ਜੀ। ਗੈਸ ਤੇਜ਼ ਕਰਨੀ ਹੈ ਸਿਰਫ ਦੋ ਚਾਰ ਸਕਿੰਟ ਵਾਸਤੇ। ਉਸ ਤੋਂ ਬਾਅਦ ਇਹਨਾਂ ਨੂੰ ਹੁਣ ਆਪਾਂ ਦਮ ਪਰ ਰਹਿਣ ਦੂੰਗੇ ਪੰਜ ਛੇ ਮਿੰਟ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਪਲੇਟ ਦੇ ਵਿੱਚ ਕੱਢ ਕੇ। ਤੇ ਲਓ ਜੀ, ਹੁਣ ਚੌਲਾਂ ਨੂੰ ਕਰਦੇ ਆ ਚੈੱਕ। ਲਓ ਜੀ, ਚੌਲ ਹੋ ਗਏ ਆਪਣੇ ਰੈਡੀ, ਠੀਕ ਹੈ ਜੀ। ਆਹ ਦੇਖ ਲਓ, ਐਨ ਇੱਕ ਨੰਬਰ ਬਣ ਕੇ ਤਿਆਰ ਹੋਏ ਚੌਲ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਹਨਾਂ ਨੂੰ ਪਲੇਟ ਦੇ ਵਿੱਚ ਸਰਵ ਕਰਕੇ।
ਤੇ ਲਓ ਜੀ, ਮਿੱਠੇ ਚੌਲ ਬਣ ਕੇ ਹੋ ਗਏ ਆਪਣੇ ਰੈਡੀ। ਕਲਰ ਦੇਖ ਲਓ ਜੀ, ਐਨ ਗੁੜ ਵਾਲਾ ਐਨ ਇੱਕ ਨੰਬਰ ਪੋਟ ਆਇਆ ਤੇ ਇਹਨਾਂ ਦੀ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਸੋ ਇਸ ਤਰੀਕੇ ਨਾਲ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਮਿੱਠੇ ਚੌਲ ਹਲਵਾਈ ਸਟਾਈਲ ਬਣਾ ਸਕਦੇ ਹੋ, ਠੀਕ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।